ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅੱਜ ਅਸੀਂ ਇੱਕ ਕਰੀਮ ਤਿਆਰ ਕਰਾਂਗੇ, ਮੁਲੇਠੀ ਪਾਊਡਰ ਦੀ ਕਰੀਮ ਤਿਆਰ ਕਰਾਂਗੇ। ਪਹਿਲੇ ਜਿੱਦਾਂ ਅਸੀਂ ਸਿਰਮ ਤੇ ਪੈਕ ਮੈਂ ਸਕਰਬ ਦੱਸਿਆ ਸੀ ਨਾ, ਅੱਜ ਅਸੀਂ ਕਰੀਮ ਤਿਆਰ ਕਰਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਰਿੰਕਲ ਪੈ ਗਏ ਨੇ, ਉਹਨਾਂ ਵਾਸਤੇ ਅੱਜ ਮੈਂ ਕਰੀਮ ਤਿਆਰ ਕਰਾਂਗੀ। ਆਜੋ ਮੈਂ ਦੱਸਦੀ ਹਾਂ ਕਿਵੇਂ ਕਰੀਮ ਤਿਆਰ ਕਰਨੀ ਆਪਾਂ। ਇੱਕ ਬਾਉਲ ਲੈ ਲਓ ਤੁਸੀਂ। ਆਹ ਦੇਖੋ ਜੀ, ਮੁਲੇਠੀ ਪਾਊਡਰ। ਮੈਂ ਐਵੇਂ ਦੇ ਡੱਬੇ ਕੋਈ ਵੀ ਸਾਡੇ ਘਰ ਵਿੱਚ ਆਂਦਾ ਨਾ, ਮੈਂ ਸੁੱਟਦੀ ਨਹੀਂ ਆ ਉਹਨੂੰ। ਹਰ ਇੱਕ ਚੀਜ਼ ਨੂੰ ਸਾਂਭ ਕੇ ਹੀ ਰੱਖੋ ਜੀ। ਕੋਈ ਨਾ ਕੋਈ ਪਾਊਡਰ ਬਣਾ ਕੇ ਤੁਸੀਂ ਉਹਦੇ ਵਿੱਚ ਰੱਖ ਲਓ। ਆਹ ਦੇਖੋ ਜੀ, ਇਹ ਮੁਲੇਠੀ ਪਾਊਡਰ ਅਸੀਂ ਲੈ ਲਿਆ। ਇੰਨਾ ਕੁ ਤੁਸੀਂ ਲੈ ਲੈਣਾ। ਮੈਂ ਸਿਰਫ 15 ਦਿਨ ਵਾਸਤੇ ਬਣਾ ਰਹੀ ਹਾਂ। ਤੁਸੀਂ ਜ਼ਿਆਦਾ ਦਿਨ ਵਾਸਤੇ ਬਣਾ ਕੇ ਰੱਖਣੀ ਹੈ ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਜੀ। ਮੈਂ 15 ਦਿਨ ਵਾਸਤੇ ਹੀ ਰੱਖਾਂਗੀ, ਕਿਉਂਕਿ ਹਰ ਇੱਕ ਚੀਜ਼ ਘਰ ਵਿੱਚ ਹੀ ਹੁੰਦੀ ਹੈ, ਜ਼ਿਆਦਾ ਬਣਾਉਣ ਦੀ ਤੁਹਾਨੂੰ ਲੋੜ ਨਹੀਂ। ਹੁਣ ਅਸੀਂ ਗੁਲਾਬ ਜਲ, ਕੱਲਾ ਗੁਲਾਬ ਜਲ ਹੀ ਪਾਉਣਾ ਆ ਜੀ, ਹੋਰ ਕੋਈ ਚੀਜ਼ ਨਹੀਂ ਪਾਣੀ ਤੁਸੀਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰੋ। ਇਹ ਥੋੜਾ ਟਾਈਮ ਲੈਂਦੀ ਹੈ ਜੀ ਮਿਕਸ ਹੋਣ ਵਿੱਚ। ਮੁਲੇਠੀ ਪਾਊਡਰ ਬਹੁਤ ਹੀ ਵਧੀਆ ਆ, ਤੁਹਾਡੀ ਸਕਿਨ ਨੂੰ ਬਹੁਤ ਲਾਈਟ ਕਰੇਗਾ, ਤਾਂ pigmentation, ਰਿੰਕਲ ਵਗੈਰਾ ਨੇ ਤੁਹਾਡੇ ਫੇਸ ਦੇ ਉੱਪਰ ਬਿਲਕੁਲ ਰਿਮੂਵ ਕਰੇਗਾ। ਬਹੁਤ ਹੀ ਵਧੀਆ ਆ। ਤੁਹਾਨੂੰ ਮੈਂ ਪਹਿਲਾਂ ਜਿਵੇਂ ਬਣਾਉਣਾ ਦੱਸਿਆ ਸੀ ਸਿਰਮ ਤਾਂ ਸਕਰਬ ਪੈਕ ਬਹੁਤ ਵਧੀਆ, ਉਹ ਵੀ ਤੁਸੀਂ ਵੀਡੀਓ ਦੇਖਿਓ ਕਿ ਕਿਵੇਂ ਅਸੀਂ ਸਿਰਮ ਬਣਾਉਣਾ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆ। ਰਿੰਕਲ ਬਿਲਕੁਲ ਰਿਮੂਵ ਕਰ ਦਿੰਦਾ ਆ ਤੇ pigmentation ਨੂੰ ਵੀ ਲਾਈਟ ਕਰਦਾ ਹੈ। ਦਿਨੋਂ ਦਿਨ ਹੀ ਰਿਮੂਵ ਹੁੰਦੀ ਹੈ pigmentation. ਆ ਦੇਖੋ, ਐਵੇਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਲਾ ਲਓ ਪਹਿਲਾਂ ਰੋਜ਼ ਵਾਟਰ ਦੇ ਵਿੱਚ। ਮੁਲੇਠੀ ਪਾਊਡਰ ਚੰਗੀ ਤਰ੍ਹਾਂ ਫਾਈਨ ਹੋਣਾ ਚਾਹੀਦਾ, ਤੁਸੀਂ ਪਾਊਡਰ ਲੈ ਕੇ ਆਣਾ ਆ। ਆ ਦੇਖੋ ਜੀ, ਫਾਈਨ ਪਾਊਡਰ ਹੈ, ਠੀਕ ਹੈ, ਫਾਈਨ ਪਾਊਡਰ ਹੈ। ਇਹ ਦਰਦਰਾ ਨਹੀਂ ਹੋਣਾ ਚਾਹੀਦਾ, ਫਾਈਨ ਪਾਊਡਰ ਹੋਣਾ ਚਾਹੀਦਾ ਇਹਦਾ, ਕਿਉਂਕਿ ਤੁਸੀਂ ਘਰ ਵਿੱਚ ਨਾ, ਕਿਉਂ ਚੰਗੀ ਤਰ੍ਹਾਂ ਨਹੀਂ ਹੁੰਦਾ, ਘਰ ਵਿੱਚ ਪਾਊਡਰ ਨਹੀਂ ਬਣਦਾ, ਤੁਸੀਂ ਬਾਜ਼ਾਰੋਂ ਲੈ ਆਣਾ, ਹਰ ਇੱਕ ਚੀਜ਼ ਅੱਜ ਕੱਲ੍ਹ ਮਿਲ ਜਾਂਦੀ ਆ। ਆ ਦੇਖੋ, ਇਵੇਂ ਤੁਸੀਂ ਬਣਾ ਲਿਆ। ਚੰਗੀ ਤਰ੍ਹਾਂ ਮਿਲਾ ਲਓ ਇਹਨਾਂ ਦੋਨਾਂ ਚੀਜ਼ਾਂ ਨੂੰ। ਫਿਰ ਇੱਕ ਬਾਉਲ ਲੈ ਲਓ, ਇੱਕ ਛੰਨੀ ਲੈ ਲਓ, ਉਹਦੀ ਮਦਦ ਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ। ਚਮਚੇ ਦੇ ਨਾਲ ਹਿਲਾ ਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ, ਆ ਜੋ ਵੀ ਇਹਦਾ ਉੱਪਰ ਰਹਿ ਗਿਆ ਨਾ ਵੇਸਟ, ਇਹਨੂੰ ਤੁਸੀਂ ਸੁੱਟਣਾ ਨਹੀਂ ਹੈਗਾ। ਤੁਸੀਂ ਇਹਦੀ ਸਕਰਬ ਕਰ ਸਕਦੇ ਜੇ, ਕੋਈ ਰਾਈਸ ਫਲਾਰ ਪਾ ਲਓ ਜਾਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਕੇ ਸਕਰਬ ਕਰ ਲਓ। ਤੁਸੀਂ ਇਹਦੇ ਵਿੱਚ ਬੇਸਨ ਵੀ ਪਾ ਸਕਦੇ ਜੇ, ਪੈਕ ਵਗੈਰਾ ਵੀ ਲਗਾ ਸਕਦੇ ਜੇ। ਸੁੱਟਿਆ ਨਾ ਕਰੋ ਚੀਜ਼ਾਂ ਨੂੰ। ਆ ਦੇਖੋ ਜੀ, ਚੰਗੀ ਤਰ੍ਹਾਂ ਅਸੀਂ ਇਹਨੂੰ ਕੱਢ ਲਿਆ। ਹੁਣ ਅਸੀਂ ਇਹਨੂੰ ਰੱਖ ਲੈਣਾ ਆ। ਇਹਨੂੰ ਮੈਂ ਸੁੱਟਣਾ ਨਹੀਂ, ਇਹਦਾ ਮੈਂ ਪੈਕ ਤਿਆਰ ਕਰਾਂਗੀ ਜਾਂ ਸਕਰਬ ਕਰਾਂਗੀ, ਕੁਝ ਨਾ ਕੁਝ ਕਰਾਂਗੀ। ਸੁੱਟਿਆ ਨਾ ਕਰੋ ਤੁਸੀਂ ਚੀਜ਼ਾਂ ਨੂੰ।
ਹੁਣ ਅਸੀਂ ਇਹਦੇ ਵਿੱਚ ਕੀ ਕਰਾਂਗੇ? ਕੋਕੋਨਟ ਆਇਲ ਪਾਵਾਂਗੇ। ਥੋੜਾ ਜਿਹਾ ਕੋਕੋਨਟ ਆਇਲ ਪਾ ਲਓ, ਆਪਣੇ ਹਿਸਾਬ ਨਾਲ ਪਾ ਲਓ, ਜਿੰਨਾ ਕਿ ਤੁਹਾਡੀ ਸਕਿਨ, ਮਤਲਬ 10 ਦਿਨ ਵਾਸਤੇ ਬਣਾਉਣਾ ਕਿ 15 ਦਿਨ ਵਾਸਤੇ ਬਣਾਉਣਾ, ਉਸ ਹਿਸਾਬ ਨਾਲ ਪਾਇਓ। ਮੈਂ ਹਾਫ ਹਾਫ ਚਮਚਾ ਪਾ ਰਹੀ ਹਾਂ। ਆ ਗਲੇਸਰੀਨ ਹੈ, ਤੁਹਾਡੇ ਸਕਿਨ ਦੇ ਉੱਪਰ ਰਿੰਕਲ ਵਗੈਰਾ ਹੋ ਰਹੇ ਨਾ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ, ਰਿਮੂਵ ਕਰੇਗੀ ਇਹ। ਸਾਰੀਆਂ ਚੀਜ਼ਾਂ ਜੋ ਵੀ ਮੈਂ ਵਿੱਚ ਪਾ ਰਹੀ ਹਾਂ, ਸਭ ਰਿੰਕਲ ਤੇ ਹੀ ਹੈ, ਰਿੰਕਲ ਨੂੰ ਹੀ ਠੀਕ ਕਰਨਗੀਆਂ। ਇਹ ਹੈਗਾ ਜੀ ਕੈਸਟਰ ਆਇਲ। ਕੈਸਟਰ ਆਇਲ ਇਹ ਬਹੁਤ ਹੀ ਸੰਘਣਾ ਹੁੰਦਾ ਜੀ, ਥੋੜਾ ਜਿਹਾ ਹੀ ਪਾਣਾ ਤੁਸੀਂ। ਦਿਨੋਂ ਦਿਨ ਤੁਹਾਡੇ ਰਿੰਕਲ ਵਗੈਰਾ ਜੋ ਵੀ ਤੁਹਾਡੇ ਫੇਸ ਦੇ ਉੱਪਰ ਛਾਈਆਂ ਨੇ, ਆ ਦੇਖੋ ਇਵੇਂ ਉਹਦੇ ਕੈਪਸੂਲ ਵਿਟਾਮਿਨ ਈ ਦੇ, ਇਹ ਮੈਂ ਪਾਵਾਂਗੀ ਜੀ ਦੋ ਦੋ ਪਾਵਾਂਗੀ। ਇਹਦੇ ਨਾਲ ਕਈ ਅਸੀਂ ਕਰੀਮਾਂ ਲਗਾਉਂਦੇ ਆ ਨਾ, ਫੇਸ ਦੇ ਉੱਪਰ ਬਹੁਤ ਹੀ ਪਸੀਨਾ ਆਉਂਦਾ ਆ, ਇਹਦੇ ਨਾਲ ਕੋਈ ਵੀ ਪਸੀਨਾ ਨਹੀਂ ਆਣਾ ਤੁਹਾਨੂੰ। ਦੋ ਵਿਟਾਮਿਨ ਈ ਦੇ ਕੈਪਸੂਲ ਪਾ ਲਓ ਤੁਸੀਂ। ਹੁਣ ਅਸੀਂ ਲਾਸਟ ਤੇ ਪਾਵਾਂਗੇ ਜੀ ਐਲੋਵੇਰਾ ਜੈਲ। ਕੋਈ ਵੀ ਤੁਸੀਂ ਲੈ ਸਕਦੇ ਜੇ, ਕੋਈ ਜ਼ਰੂਰੀ ਨਹੀਂ ਕਿ ਮੈਂ ਇਹ ਲਈ ਤੁਸੀਂ ਇਹੀ ਲੈਣੀ ਆ। ਐਲੋਵੇਰਾ ਜੈਲ ਪਾ ਲਓ। ਚੰਗੀ ਤਰ੍ਹਾਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਜੇ ਤੁਹਾਨੂੰ ਲੱਗਦਾ ਐਲੋਵੇਰਾ ਜੈਲ ਘੱਟ ਹੈ ਤੁਸੀਂ ਫਿਰ ਪਾ ਸਕਦੇ ਜੇ। ਹਾਂਜੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰੋ। ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ ਐਲੋਵੇਰਾ ਨੂੰ ਵਿੱਚ। ਪਹਿਲਾਂ ਥੋੜਾ ਲਿਕਵਿਡ ਲੱਗੇਗਾ ਤੁਹਾਨੂੰ, ਫਿਰ ਆਪਣੇ ਆਪ ਹੀ ਇਹ ਸੰਘਣੀ ਹੁੰਦੀ ਜਾਣੀ ਹੈ ਕਰੀਮ। ਚੰਗੀ ਤਰ੍ਹਾਂ ਮਿਲਾਓਗੇ ਨਾ, ਆਪਣੇ ਆਪ ਸੰਘਣੀ ਹੋ ਜਾਏਗੀ। ਇੱਦਾਂ ਤੁਸੀਂ ਆ ਦੇਖੋ ਬਣਦੀ ਹੈ ਨਾ, ਤੁਸੀਂ ਚੰਗੀ ਤਰ੍ਹਾਂ ਮਿਲਾਉਣਾ ਇਹਨੂੰ, ਥੋੜਾ ਟਾਈਮ ਦੇ ਕੇ, ਟਾਈਮ ਦੇਣਾ ਪੈਣਾ ਹੈ ਤੁਹਾਨੂੰ ਕਰੀਮ ਨੂੰ, ਫਿਰ ਹੀ ਬਣੇਗੀ ਇਹ। ਪਹਿਲਾਂ ਲਿਕਵਿਡ ਲੱਗੇਗੀ ਤੁਹਾਨੂੰ, ਫਿਰ ਸੰਘਣੀ ਹੁੰਦੀ ਜਾਏਗੀ ਹੌਲੀ ਹੌਲੀ ਤੁਸੀਂ ਮਿਲਾਓਗੇ ਜਿਵੇਂ ਜਿਵੇਂ ਐਲੋਵੇਰਾ ਜੈਲ ਨੂੰ। ਇਹ ਸਾਰੀਆਂ ਚੀਜ਼ਾਂ ਬੈਸਟ ਹੈ ਜੀ ਐਂਟੀ ਏਜਿੰਗ। ਜਿਨ੍ਹਾਂ ਦੇ ਫੇਸ ਦੇ ਉੱਪਰ ਨਿੱਕੇ ਨਿੱਕੇ ਰਿੰਕਲ ਅਜੇ ਸਟਾਰਟ ਹੀ ਹੋ ਰਹੇ ਨੇ, ਉਹ ਇਹ ਕਰੀਮ ਲਗਾਉਣਾ ਸਟਾਰਟ ਕਰ ਦੇਣ, ਉਹਨਾਂ ਦੇ ਰਿੰਕਲ ਬਿਲਕੁਲ ਨਹੀਂ ਆਉਣਗੇ। ਤੇ ਜਿੰਨਾ ਮੇਰੀਆਂ ਭੈਣਾਂ ਦੇ ਰਿੰਕਲ ਬਹੁਤ ਜ਼ਿਆਦਾ, ਕਈਆਂ ਦੇ ਫੋਰਹੈੱਡ ਤੇ ਆ, ਜਿਵੇਂ ਉਹ ਹੱਸਦੇ ਨੇ ਨਾ, ਲਾਫ ਲਾਈਨ ਇੱਥੇ, ਮਤਲਬ ਗੱਲਾਂ ਦੇ ਕੋਲ, ਅੱਖਾਂ ਦੇ ਲਾਗੇ ਹਨਾ, ਇਵੇਂ ਮਤਲਬ ਬਹੁਤ ਜ਼ਿਆਦਾ ਹੱਸਦੇ ਨੇ, ਅੱਖਾਂ ਦੇ ਕੋਲ ਬਹੁਤ ਹੀ ਰਿੰਕਲ ਨਿੱਕੇ ਨਿੱਕੇ ਜਿਹੇ ਪੈਣ ਡੈ ਪੈਂਦੇ ਆ ਕਈਆਂ ਦੇ ਮੈਂ ਦੇਖਿਆ।
ਤੁਸੀਂ ਇੱਦਾਂ ਇਹ ਕਰੀਮ ਬਣਾ ਕੇ ਰੱਖੋ, 15 ਦਿਨ ਵਾਸਤੇ ਤੁਸੀਂ ਬਣਾਉਣੀ ਆ, ਜ਼ਿਆਦਾ ਨਾ ਬਣਾਇਓ। ਘਰ ਵਿੱਚੋਂ ਹਰ ਇੱਕ ਚੀਜ਼ ਮਿਲ ਜਾਂਦੀ ਆ, ਅਸੀਂ ਕਿਹੜੀ ਬਾਜ਼ਾਰੋਂ ਲੈਣ ਜਾਣੀ ਆ। ਹਰ ਇੱਕ ਚੀਜ਼ ਘਰ ਵਿੱਚ ਲਿਆ ਕੇ ਰੱਖੋ। ਜਦੋਂ ਤੁਹਾਡੀ ਕਰੀਮ ਖਤਮ ਹੋ ਜਾਂਦੀ, ਤੁਸੀਂ ਤੁਰੰਤ ਫਿਰ ਬਣਾ ਲਓ ਤੇ ਰਿਜ਼ਲਟ ਇਹਦਾ ਬਹੁਤ ਹੀ ਵਧੀਆ। ਮੇਰੀ ਕਰੀਮ ਖਤਮ ਹੋਈ ਸੀ, ਹੁਣ ਮੈਂ ਬਣਾਉਣ ਲੱਗੀ ਸਾਂ ਤਾਂ ਮੈਂ ਸੋਚਿਆ ਮੈਂ ਆਪਣੀਆਂ ਭੈਣਾਂ ਨੂੰ ਵੀ ਦੱਸਾਂ ਕਿ ਤੁਸੀਂ ਵੀ ਇਹ ਕਰੀਮ ਲਗਾਓ, ਸਿਰਮ ਵੀ ਲਗਾਓ ਸਾਥ ਸਾਥ। ਜੋ ਮੈਂ ਤੁਹਾਨੂੰ ਸਿਰਮ ਦੱਸਿਆ ਨਾ, ਉਹ ਵੀ ਲਗਾਓ ਤੁਸੀਂ ਰਾਤ ਨੂੰ, ਜਾਂ ਤੁਸੀਂ ਸਿਰਮ ਹੈ ਉਹ ਮਾਰਨਿੰਗ ਲਗਾ ਲਓ। ਆਹ ਦੇਖੋ, ਬਣ ਡਿਆ ਵੀ ਨਾ ਕਰੀਮ। ਹੁਣ ਚੰਗੀ ਤਰ੍ਹਾਂ ਮਿਲਾਵਾਂਗੇ, ਫਿਰ ਹੀ ਇਸਨੇ ਬਣਨਾ ਆ ਜੀ। ਪਹਿਲਾਂ ਤੁਸੀਂ ਘਬਰਾਉਣਾ ਨਹੀਂ, ਲਿਕਵਿਡ ਹੀ ਦਿਖਾਈ ਦਿੰਦੀ ਹੈ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਐਲੋਵੇਰਾ ਜੈਲ ਵਿੱਚ ਮਿਲੀ ਜਾਏਗੀ ਨਾ, ਫਿਰ ਥੋੜ੍ਹੀ ਸੰਘਣੀ ਹੋ ਜਾਣੀ ਹੈ। ਤੇ ਮਾਰਨਿੰਗ ਤੁਸੀਂ ਕੀ ਕਰਨਾ, ਮਾਰਨਿੰਗ ਤੁਸੀਂ ਜੋ ਅਸੀਂ ਸਿਰਮ ਦੱਸਿਆ ਆ ਤੁਹਾਨੂੰ, ਉਹ ਤੁਸੀਂ ਲਗਾ ਲੈਣਾ ਫੇਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ, ਤੇ ਰਾਤ ਨੂੰ ਤੁਸੀਂ ਇਹ ਕਰੀਮ ਲਗਾ ਲੈਣੀ ਆ। ਹਫਤੇ 'ਚ 2 ਦਿਨ ਤੁਸੀਂ, ਜਿਨ੍ਹਾਂ ਨੂੰ pigmentation ਬਹੁਤ ਜ਼ਿਆਦਾ ਨੇ, ਉਹ ਹਫਤੇ 'ਚ 2 ਦਿਨ ਸਕਰੱਬ ਤੇ ਪੈਕ ਜ਼ਰੂਰ ਲਗਾਉਣ ਮੁਲੇਠੀ ਦਾ। ਸਕਰੱਬ ਤੇ ਪੈਕ ਦੋਨੋਂ ਚੀਜ਼ਾਂ ਹੀ ਲਗਾਉਣ ਇਕੱਠੀਆਂ ਹੀ, ਤੇ ਬਹੁਤ ਵਧੀਆ ਰਿਜ਼ਲਟ ਆਣਾ। ਜਦੋਂ ਸਾਰੀਆਂ ਚੀਜ਼ਾਂ ਹੀ ਮੁਲੇਠੀ ਦੀਆਂ ਹੀ ਲਗਾਉਣ ਲੱਗ ਪਏ ਨਾ, ਤੇ ਆਪਣੇ ਆਪ ਹੀ pigmentation ਤੁਹਾਡੀ ਠੀਕ ਹੋ ਜਾਣੀ ਹੈ। ਸਕਿਨ ਦੇ ਉੱਪਰ ਡਾਰਕਨੈਸ ਆ, ਅਨਈਵਨ ਸਕਿਨ ਆ, ਬਹੁਤ ਵਧੀਆ ਈਵਨ ਹੋ ਜਾਏਗੀ ਤੁਹਾਡੀ ਸਕਿਨ। ਆਹ ਦੇਖੋ ਜੀ, ਕਰੀਮ ਸਾਡੀ ਹੁਣ ਰੈਡੀ ਹੋ ਗਈ ਆ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਤੁਸੀਂ ਕੋਈ ਵੀ ਕੱਚ ਦੀ ਲੈਣੀ ਹੈਗੀ ਆ। ਆਹ ਦੇਖੋ, ਜਿਵੇਂ ਤੁਸੀਂ ਕੋਈ ਚੀਜ਼ ਨੂੰ ਸਟੋਰ ਕਰਦੇ ਜੇ ਨਾ, ਆਹ ਦੇਖੋ, ਮੇਰੇ ਖਤਮ ਹੋਈ ਸੀ, ਹੁਣ ਮੈਂ ਇਹਨੂੰ ਬਣਾਉਣਾ ਸੀ ਤੇ ਮੈਂ ਸੋਚਿਆ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂ ਨਾਲ ਨਾਲ ਕਿ ਮੇਰੀਆਂ ਭੈਣਾਂ ਵੀ ਕਰੀਮ ਬਣਾ ਕੇ ਰੱਖ ਲੈਣ, ਜਿਨ੍ਹਾਂ ਨੇ ਰਿੰਕਲ ਤੇ ਆਪਣੀ pigmentation, ਡਾਰਕਨੈਸ ਜਾਂ ਡਲ ਸਕਿਨ ਹੈ ਨਾ, ਤੁਸੀਂ ਇਹ ਕਰਕੇ ਜ਼ਰੂਰ ਦੇਖਿਓ, ਰਿਜ਼ਲਟ ਬਹੁਤ ਵਧੀਆ ਆਵੇਗਾ। ਜਦੋਂ ਵੀ ਤੁਸੀਂ ਕੋਈ ਵੀ ਕਰੀਮ ਬਣਾ ਕੇ ਤਿਆਰ ਕਰਕੇ ਉਹਨੂੰ ਸਟੋਰ ਕਰਨਾ ਨਾ, ਕੱਚ ਦੀ ਹੀ ਬੋਤਲ ਜਾਂ ਕੱਚ ਦੀ ਸ਼ੀਸ਼ੀ ਦੇ ਵਿੱਚ ਹੀ ਤੁਸੀਂ, ਡਿੱਬੀ ਦੇ ਵਿੱਚ ਹੀ ਸਟੋਰ ਕਰਨੀ ਆ, ਕਿਸੇ ਹੋਰ ਦੇ ਪਲਾਸਟਿਕ ਵਾਲੀ 'ਚ ਨਹੀਂ ਕਰਨੀ। ਹੁਣ ਮੈਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਇਸ ਨੂੰ ਸਟੋਰ ਕਰ ਲਓ ਇਹਦੇ ਵਿੱਚ ਪਾ ਕੇ। ਇਹਦਾ ਰਿਜ਼ਲਟ ਤਾਂ ਇੰਨਾ ਕੁ ਵਧੀਆ, ਜਦੋਂ ਮੇਰੀਆਂ ਭੈਣਾਂ ਲਗਾਉਣਗੀਆਂ ਨਾ, ਉਹਨਾਂ ਨੂੰ ਖੁਦ ਲਗਾਉਣਗੀਆਂ, ਫਿਰ ਹੀ ਰਿਜ਼ਲਟ ਉਹਨਾਂ ਨੂੰ ਪਤਾ ਲੱਗਣਾ ਕਿ ਰਿਜ਼ਲਟ ਕਿਵੇਂ ਦਾ ਇਹਦਾ। ਬਹੁਤ ਹੀ ਵਧੀਆ ਰਿਜ਼ਲਟ ਹੈ, ਤੁਹਾਡੀ ਸਕਿਨ ਨੂੰ ਬਹੁਤ ਹੀ ਲਾਈਟ ਕਰੇਗਾ ਇਹ, pigmentation ਰਿਮੂਵ ਕਰੇਗਾ। ਜੋ ਵੀ ਤੁਹਾਡੀ ਸਕਿਨ ਤੇ ਪ੍ਰੋਬਲਮ ਹੈ ਨਾ, ਜਿਵੇਂ ਪਿੰਪਲ ਵਗੈਰਾ ਹੋ ਗਏ, ਉਹਦੇ ਨਿਸ਼ਾਨ ਰਹਿ ਗਏ ਨੇ, ਬਿਲਕੁਲ ਰਿਮੂਵ ਕਰ ਦੇਗਾ ਜੀ। ਦੇਖੋ ਸ਼ਾਈਨ ਕਿਵੇਂ ਆ ਰਹੀ ਆ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਇਹ ਤੁਸੀਂ ਕਰੀਮ ਨੂੰ ਬਣਾ ਕੇ ਘਰ ਵਿੱਚ ਰੱਖੋ। ਰੋਜ਼ ਰਾਤ ਨੂੰ ਫੇਸ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰਨਾ ਆਪਾਂ, ਚੰਗੀ ਤਰ੍ਹਾਂ ਕਲੀਨ ਕਰਨਾ। ਮੇਕਅਪ ਲੱਗੇ ਹੋਏ ਫੇਸ ਦੇ ਉੱਪਰ ਕਰੀਮ ਨਹੀਂ ਲਗਾਣੀ। ਕੋਈ ਵੀ ਚੀਜ਼ ਲਗਾਉਂਦੇ ਜੇ, ਪਹਿਲਾਂ ਫੇਸ ਨੂੰ ਵਾਸ਼ ਕਰਨਾ ਆ, ਫਿਰ ਹੀ ਤੁਸੀਂ ਉੱਪਰ ਲਗਾਉਣਾ ਆ। ਮਾਰਨਿੰਗ ਤੁਸੀਂ ਜੋ ਸਿਰਮ ਬਣਾਇਆ ਮੁਲੇਠੀ ਦਾ, ਉਹ ਲਗਾ ਲਓ ਤੇ ਰਾਤ ਨੂੰ ਤੁਸੀਂ ਇਹ ਕਰੀਮ ਲਗਾ ਕੇ 2-3 ਮਿੰਟ ਇਹਦੀ ਮਸਾਜ ਕਰਨੀ ਹੈ ਚੰਗੀ ਤਰ੍ਹਾਂ ਸੌਫਟ ਹੱਥਾਂ ਦੇ ਨਾਲ। ਗਲਤ ਮਸਾਜ ਨਹੀਂ ਕਰਨੀ, ਸਕਿਨ ਨੂੰ ਉੱਪਰ ਨੂੰ ਲੈ ਕੇ ਜਾਣਾ, ਨੀਚੇ ਨੂੰ ਸਕਿਨ ਨੂੰ ਨਹੀਂ ਲੈ ਕੇ ਆਉਣਾ। ਤੇ ਆਪਾਂ ਮਸਾਜ ਕਰਾਂਗੇ, ਮਸਾਜ ਤੋਂ ਹੀ ਪਤਾ ਚੱਲ ਜਾਂਦਾ ਕਿ ਅਸੀਂ ਗਲਤ ਕਰ ਰਹੇ ਹਾਂ ਕਿ ਸਹੀ ਕਰ ਰਹੇ। ਮੂੰਹ ਤੋਂ, ਫੇਸ ਤੋਂ ਪਤਾ ਚੱਲ ਜਾਂਦਾ, ਕਿਉਂਕਿ ਜੇ ਅਸੀਂ ਗਲਤ ਕਰਾਂਗੇ ਸਾਡੀ ਸਕਿਨ ਲਟਕਣ ਲੱਗਦੀ ਹੈ, ਢਿੱਲੀ ਹੋ ਜਾਂਦੀ ਆ। ਸਕਿਨ ਨੂੰ ਅਸੀਂ ਟਾਈਟ ਕਰਨਾ, ਰਿੰਕਲ ਰਿਮੂਵ ਕਰਨੇ ਆ। ਇਹਦੇ ਨਾਲ ਤੁਹਾਡੀ pigmentation, ਰਿੰਕਲ, ਜੋ ਵੀ ਤੁਹਾਡੀ ਡਾਰਕਨੈਸ ਸਕਿਨ ਦੇ ਉੱਪਰ ਹੈਗੀ ਹੈ, ਬਿਲਕੁਲ ਲਾਈਟ ਹੋ ਜਾਣੀ, ਰਿਮੂਵ ਹੋ ਜਾਣੀ ਆ। ਸਕਿਨ ਬਿਲਕੁਲ ਲਾਈਟ ਹੋ ਜਾਏਗੀ ਜੀ ਤੁਹਾਡੀ, ਇੱਕ ਦੋ ਟੋਨ ਲਾਈਟ ਹੋਵੇਗੀ। ਬਹੁਤ ਹੀ ਵਧੀਆ ਕਰੀਮ ਆ। ਦੇਖੋ, ਮੈਂ ਆਪਣੇ ਹੱਥ ਦੇ ਉੱਪਰ ਲਗਾਈ ਆ, ਕਿਵੇਂ ਸ਼ਾਈਨ ਕਰ ਰਿਹਾ ਹੈ ਹੱਥ। ਇਵੇਂ ਤੁਹਾਡਾ ਫੇਸ ਗਲੋ ਕਰੇਗਾ, ਸ਼ਾਈਨ ਕਰੇਗਾ। ਇਹ ਕਰੀਮ ਮੇਰੀਆਂ ਭੈਣਾਂ ਬਣਾ ਕੇ ਸਾਰੀਆਂ ਹੀ ਰੱਖਣ, ਬਹੁਤ ਵਧੀਆ ਇਹ ਕਰੀਮ ਹੈ ਜੀ। ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। Thank you.